ਬੜੀ ਖੁਸ਼ੀ ਦੀ ਗੱਲ ਹੈ ਜੀ ਇਹ ਅਕਾਲੀ ਦਲ ਦਾ ਗੜ ਨੇ ਇਹ ਅਕਾਲੀ ਦਲ ਦੇ ਥੰਮ ਹੀ ਜਿਹੜੇ ਜੀ ਬਟਾਲੇ ਹਲਕੇ ਦੇ ਜਿਹੜੇ ਅੱਜ ਮਿੱਤਰਪਾਲ ਜੀ ਜਿਹੜੇ ਸਮੂਹ ਪਰਿਵਾਰਾਂ ਦੇ ਨਾਲ ਨਾਲ ਇਹਨਾਂ ਦੇ ਨਾਲ ਬਲਾਕ ਇੰਚਾਰਜ ਵੀ ਕਈ ਅ ਅਕਾਲੀ ਦਲ ਦੀਆਂ ਮੈਂ ਕਹਿ ਸਕਦਾ ਵੀ ਉਧੇਦਾਰ ਜਿਹੜੇ ਨੇ ਸਾਰਿਆਂ ਨੇ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਲੜਫੜਿਆ ਸੋ ਮੈਨੂੰ ਮਾਣ ਹੈ ਔਰ ਮੈਨੂੰ ਖੁਸ਼ੀ ਵੀ ਹੈ ਕਿਉਂਕਿ ਇਹ ਬੰਦੇ ਸਾਰੇ ਮਿਹਨਤੀ ਕੰਮ ਕਰਨ ਵਾਲੇ ਨੇ ਔਰ ਸਾਨੂੰ ਮੈਂ ਇਹ ਗੱਲ ਕਹਿ ਸਕਦਾ ਵੀ ਜਿਹੜੀ ਆਮ ਆਦਮੀ ਪਾਰਟੀ ਉਹ ਕੰਮ ਵਾਲੇ ਬੰਦਿਆਂ ਨੂੰ ਪਸੰਦ ਕਰਦੀ ਹੈ ਸੋ ਮੈਂ ਇਹ ਨਾ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਹਾਂ ਔਰ ਇਮਾਨਦਾਰੀ ਨਾਲ ਤਨ ਦੇਣਾ ਬਿਨ ਨਿਸਵਾਰਥ ਹੋ ਕੇ ਸਾਡਾ ਜਿਹੜਾ ਫਲਸਫਾ ਹੈ ਵੀ ਆਪਾਂ ਸੇਵਾ ਕਰਨੀ ਆਪਣੇ ਹਲਕੇ ਦੀ ਨਿਹਾਰ ਬਦਲਣੀ ਹੈ ਆਪਣੇ ਪਿੰਡਾਂ ਦੀ ਨਿਹਾਰ ਬਦਲਣੀ ਹੈ ਸੋ ਅੱਜ ਮੈਂ ਇਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਔਰ ਮੇਰੇ ਪਰਿਵਾਰ 'ਚ ਵਾਅਦਾ ਹੋਇਆ ਮੈਨੂੰ ਵੀ ਬਹੁਤ ਮੈਂ ਆਪਣੇ ਆਪ ਨੂੰ ਵੀ ਇਹ ਕਹਿ ਸਕਦਾ ਵੀ ਮੈਂ ਪਰਪਾਗਾ ਸਮਝਦਾ ਵੀ ਜਿਹੜਾ ਇਹ ਪਰਿਵਾਰ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਉਹ ਜਿੱਤ ਤੱਕ ਖਫਾ ਨਹੀਂ ਲੋਕਾਂ ਆਪਣੇ ਨਾਲ ਘਿਰਿਆ ਮਹਿਸੂਸ ਕਰ ਰਹੇ ਆ ਕੀ ਕਹਿਣਾ ਚਾਹੋਗੇ ਦੇਖੋ ਜੀ ਜੇ ਤੇ ਤੁਸੀਂ ਲੋਕਾਂ ਨੂੰ ਪੁੱਛੋਗੇ ਤੇ ਉਹ ਤੁਹਾਨੂੰ ਜ਼ਰੂਰ ਕਹਿਣਗੇ ਵੀ ਵਾਕਿਆ ਵੀ ਅੱਗੇ ਨਾਲੋਂ ਫਰਕ ਪਿਆ ਜੀ ਬਦਲਾ ਆਇਆ ਤੇ ਜੇ ਰਵਾਇਤੀ ਲੀਡਰਾਂ ਦੇ ਆਗੂਆਂ ਨੂੰ ਪੁੱਛੋਗੇ ਤੇ ਫਿਰ ਉਹ ਤੇ ਠੱਗੇ ਹੀ ਕੇ ਵਿਚਾਰੇ ਜਿਨ੍ਹਾਂ ਨੂੰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਦੇ ਹੱਥੋਂ ਸਰਕਾਰਾਂ ਨਿਕਲ ਗਈਆਂ ਵਜਾਰਤਾ ਨਿਕਲ ਗਈਆਂ ਕੁਰਸੀਆਂ ਨਿਕਲ ਗਈਆਂ ਉਹ ਠੱਗੇ ਅਸਲ ਹੋ ਗਏ ਨੇ ਜਿਹੜੇ ਲੋਕ ਨੇ ਹੁਣ ਲੋਕਾਂ ਦੇ 3-3 4-4000 ਰੁਪਿਆ ਬਿੱਲੋਂ ਦੇ ਹੀ ਮਾਫ ਹੋ ਗਏ। ਮਹੱਲਾ ਕਲੀਨਿਕ ਖੁੱਲ ਰਹੇ ਨੇ ਜਿੱਥੇ ਲੋਕੀ ਇਲਾਜ ਕਰਾਉਂਦੇ ਨੇ ਜਾ ਕੇ ਆਪਣੇ ਫ੍ਰੀ ਆਫ ਕੋਸਟ ਜਿਹੜੀ ਦਵਾਈ ਲੈ ਕੇ ਆ ਰਹੇ ਨੇ। ਸੋ ਕਹਿਣ ਦਾ ਭਾਵ ਜੋ-ਜੋ ਕਿਹਾ ਸੀ ਆਪਾਂ ਉਹ ਵਾਦੇ ਪੂਰੇ ਕਰ ਰਹੇ ਆ। ਹੁਣ 75 ਸਾਲਾਂ ਦਾ ਜਿਹੜਾ ਸਿਸਟਮ ਉਲਝਿਆ ਸੀ ਉਹ ਸਾਡੇ ਸਾਹਮਣੇ ਅੱਜ ਮੈਂ ਦੱਸ ਕਹਿ ਸਕਦਾ ਵੀ ਇਸ ਮਾਰਚ ਨੂੰ ਸਾਨੂੰ 2 ਸਾਲ ਹੋਨੇ ਨੇ ਹਲੇ ਉਹ ਵੀ 3 ਮਹੀਨੇ ਬਾਕੀ ਨੇ ਹਲੇ ਸੋ ਕਹਿਣ ਦਾ ਭਾਵ ਹੁਣ ਤੱਕ ਦਾ ਜਿਹੜਾ ਸਫਰ ਹੈ ਉਹ ਕੋਈ ਇਹ ਨਹੀਂ ਕਹਿ ਸਕਦਾ ਵੀ ਭਗਵੰਤ ਮਾਨ ਨੇ ਪਹਿਲੇ ਮੁੱਖ ਮੰਤਰੀਆਂ ਵਾਂਗੂ ਮਹਿਲਾਂ ਚ ਕੱਢ ਦਿੱਤੇ ਸੋ ਕਹਿਣ ਦਾ ਭਾਵ ਰਾਤ ਦਿਨ ਮਿਹਨਤ ਕਰ ਰਹੇ ਜੇ ਨੌਕਰੀਆਂ ਦੀ ਗੱਲ ਕਰੀਏ ਇਮਾਨਦਾਰੀ ਨਾਲ ਨੌਕਰੀਆਂ ਮਿਲ ਰਹੀਆਂ ਨੇ ਹਰ ਕੰਮ ਨੂੰ ਇਮਾਨਦਾਰੀ ਨਾਲ ਤਰਜੀਹ ਨਾ ਕੀਤਾ ਜਾ ਰਿਹਾ ਕਿਸਾਨਾਂ ਨੂੰ ਉਹਨਾਂ ਦੇ ਗੰਨੇ ਦੀ ਜੇ ਮੈਂ ਕਹਿ ਸਕਦਾ ਉਹ ਵੀ ਜਿਹੜਾ 11 ਰੁਪਏ ਹੁਣ ਮਿਲਿਆ ਜੇ ਗੱਲ ਕਰੀਏ ਆਪਾਂ ਕਹਿਣ ਦਾ ਭਾਵ ਇੰਡਸਟਰੀ ਵੱਲੋਂ ਉਹਦੇ ਵਾਸਤੇ ਵੀ ਜਿਹੜੀ ਹੈ ਵੀ ਉਹ ਕਾਫੀ ਉਪਰਾਲੇ ਜਿਹੜੇ ਚੱਲ ਰਹੇ ਨੇ ਔਰ ਕਰ ਰਹੇ ਆ ਸਰ ਸਾਨੂੰ ਕਿਉਂਕਿ ਹਲੇ ਥੋੜੇ ਸਮੇਂ ਦੇ ਵਿੱਚ ਬਥੇਰਾ ਕੁਝ ਕਰਕੇ ਵਿਖਾਲ ਦਿੱਤਾ ਔਰ ਹਲੇ 3 ਸਾਲ ਪਏ ਨੇ ਹੱਲੇ ਰਿਪੋਰਟ ਕਾਰਡ ਅਸਲ ਜਿਹੜੀ ਹੈ ਲੋਕਾਂ ਨੇ ਪੰਜਾਂ ਸਾਲਾਂ ਬਾਅਦ ਦੇਣੀ ਹੈ ਚੰਗੇ ਕੰਮ ਕਰਾਂਗੇ ਤੇ ਲੋਕ ਆਪੇ ਵੋਟ ਪਾ ਦੇਣਗੇ ਨਾ ਕਰਾਂਗੇ ਤੇ ਫਿਰ ਜਿੱਥੇ ਕਾਲੀ ਕਾਂਗਰਸੀ ਕੇ ਫਿਰ ਉੱਥੇ ਵੀ ਸਾਨੂੰ ਵੀ ਤੋੜ ਦੇਣਗੇ ਪਰ ਹਾਂ ਇੱਕ ਗੱਲ ਕਹਿ ਸਕਦੇ ਆ ਕਿ ਆਪਾਂ ਮਿਹਨਤ ਕਰਨ ਵਾਲੇ ਬੰਦੇ ਆ ਔਰ ਮਿਹਨਤ ਸਾਨੂੰ ਪਸੰਦ ਹੈ ਉਹ ਦਿਨ ਇੱਕ ਮੌਕਾ ਮੰਗਿਆ ਸੀ ਔਰ ਇਹ ਇਹਨਾਂ ਅਸੀਂ ਇਹਨਾਂ ਨੂੰ ਗਰੰਟੀ ਦਿੰਨੇ ਆ ਲੋਕਾਂ ਨੂੰ ਵੀ ਇਹ ਆਪ ਕਹਿਣਗੇ ਵੀ ਨਹੀਂ ਸਾਡੀ ਪਾਰਟੀ ਆ ਮਾਦਰੀ ਪਾਰਟੀ ਆਖੀਸਵਾਤ ਪੰਚਾਇਤੀ ਚੋਣਾਂ ਕਦੋਂ ਕਰਵਾ ਰਹੀ ਉਹ ਜੀ ਹੱਲੇ ਜੋ ਵੀ ਪਾਰਟੀ ਦਾ ਜਾਂ ਮੈਂ ਕਹਿ ਸਕਦਾ ਚੋਣ ਕਮਿਸ਼ਨ ਦਾ ਹਦੇਸ਼ ਹੋਗਾ ਉਹਦੇ ਅਕੋਰਡਿੰਗ ਜਿਹੜੀਆਂ ਨੇ ਚੋਣਾਂ ਹੋਣਗੀਆਂ ਤੇ